ਅਸੀਂ ਕਿਸੇ ਬੰਦੇ ਦੇ ਮਾਰੇ ਜਾਣ ਤੇ ਕਦੇ ਕਿਸੇ ਨੂੰ ਸਲਾਹਿਆ, ਦੁਸ਼ਟ ਦੇ ਝਟਕਾਏ ਜਾਣ ਤੋਂ ਜ਼ਰੂਰ ਸਲਾਹੁੰਦੇ ਨੇ। ਸਿੱਖਾਂ ਨੂੰ ਹੁਕਮ ਹੀ ਹੈ ਸ਼ਸਤਰ ਰੱਖਣ ਦਾ, ਇਸ ਵਾਸਤੇ ਕਹਿ ਰਹੇ ਸਿੱਖ ਸ਼ਸਤਰ ਰੱਖ ਕੇ ਕਦੇ ਬੰਦਾ ਨਹੀਂ ਮਾਰਦਾ, ਨਾ ਸਿੱਖ ਦਾ ਕਿਸੇ ਮਨੁੱਖ ਨੂੰ ਮਾਰਨ 'ਚ ਯਕੀਨ ਹੈ। ਸਿੱਖ ਹਮੇਸ਼ਾ ਹੀ ਹੱਕ ਲੈਣ 'ਚ ਯਕੀਨ ਰੱਖਦਾ, ਹਿੰਸਾ ਵਿੱਚ ਯਕੀਨ ਨਹੀਂ ਰੱਖਦਾ।
Nirankaris.
ਸਿੱਖ ਕਦੇ ਕਿਸੇ ਨੂੰ ਮਾਰਦਾ ਨਹੀਂ, ਆਪਣਾ ਹੱਕ ਲੈਂਦਾ। ਉਹਦੇ ਬਾਰੇ ਇੱਕ ਉਹਦੇ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੁੱਛੋ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ ਕਿ ਉਹਨਾਂ ਨੂੰ ਹਰ ਯੋਗ ਤਰੀਕੇ ਨਾਲ ਉਹਦੇ ਨੂੰ ਫੁੱਲਣੋਂ ਰੋਕਣਾ। ਮੋਰਚਾ ਖਤਮ ਹੋਵੇਗਾ ਜੋ ਸਿੱਖਾਂ ਦੇ ਕੋਲੋਂ ਗੁਲਾਮੀ ਲੱਥ ਜਾਏਗੀ।
If the present agitation continues, are you not frightened that it will lead to
ਕੌਮ ਇਕੱਠੀ ਹੋਈ, ਗੁਰੂ ਸਾਹਿਬ ਦੀ ਕਿਰਪਾ ਹੋਈ, ਗੁਰੂ ਦੇ ਲਾਲ ਭਾਈ ਗਜਿੰਦਰ ਸਿੰਘ ਹੋਣਾਂ ਨੇ ਰੋਸ ਮੁਜ਼ਾਹਰਾ ਕਰਨ ਵਾਸਤੇ ਜਹਾਜ਼ ਅਗਵਾ ਕਰ ਲਿਆ। ਮੈਂ ਨੌਜਵਾਨਾਂ ਨੂੰ ਇੱਕ ਬੇਨਤੀ ਕਰਾਂਗਾ, ਰਾਤ ਬਹੁਤ ਤੁਸਾਂ ਇਕੱਠ ਕੀਤਾ ਤੇ ਉੱਥੇ ਪੁੱਛਦੇ ਸੀ ਵੀ ਆਪਾਂ ਕੀ ਹੈ ਤੇ ਕੀ ਕਰਨਾ। ਸਾਰੀ ਜ਼ਿੰਮੇਵਾਰੀ ਕਰਨ ਦੀ ਗਾ ਫੈਸਲਾ ਦੇਣ ਦੀ ਤਾਂ ਪੰਥ ਦੇ ਜ਼ਿੰਮੇ ਹੈ, ਪਰ ਮੈਂ ਨਿੱਜੀ ਤੌਰ ਤੇ ਆਪਣੀ ਰਾਏ ਜ਼ਰੂਰ ਦੇਵਾਂਗਾ, ਝਿਜਕਾਂਗਾ ਨਹੀਂ। ਮੈਂ ਰਾਤੀ ਨੌਜਵਾਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਹਾਡਾ ਚਰਨਾਂ 'ਚ ਪਹਿਲਾਂ ਇਹ ਬੇਨਤੀ ਕਰਨੀ ਹੈ ਵੀ ਆਪਾਂ ਗੁਲਾਮ ਹੈ। ਜਦੋਂ ਤੱਕ ਹਰ ਸਿੱਖ ਦੇ ਪੁੱਤਰ ਦੇ ਹਿਰਦੇ ਵਿੱਚ, ਬਜ਼ੁਰਗ ਦੇ, ਮਾਤਾ ਦੇ, ਬੀਬੀਆਂ ਦੇ ਇਹ ਗੱਲ ਘਰ ਨਹੀਂ ਕਰ ਜਾਂਦੀ ਕਿ ਅਸੀਂ ਗੁਲਾਮ ਹਾਂ, ਜਿੰਨੀਆਂ ਮਰਜ਼ੀ ਟਾਹਰਾਂ ਮਾਰ ਲਈਏ, ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ, ਨਹੀਂ ਰਾਜ ਮਿਲਣਾ ਤੇ ਨਾ ਗੁਲਾਮੀ ਗਲੋਂ ਲਹਿਣੀ ਹੈ। ਗੁਲਾਮੀ ਹਮੇਸ਼ਾ ਉਦੋਂ ਗਲੋਂ ਲਹਿੰਦੀ ਹੈ ਜਦੋਂ ਮਨੁੱਖ ਮਹਿਸੂਸ ਕਰ ਲਵੇ, ਅਹਿਸਾਸ ਕਰ ਲਵੇ ਕਿ ਮੈਂ ਗੁਲਾਮੀ ਦੀ ਜ਼ਿੰਦਗੀ ਨਾਲੋਂ ਮੌਤ ਨੂੰ ਪਸੰਦ ਕਰਦਾ, ਮੈਂ ਜ਼ਿੰਦਗੀ ਰੱਖਣੀ ਚੰਗੀ ਨਹੀਂ ਸਮਝਦਾ, ਉਦੋਂ ਗੁਲਾਮੀ ਗਲੋਂ ਲਹਿੰਦੀ, ਨਹੀਂ ਤੇ ਨਹੀਂ ਲਹਿੰਦੀ। ਗੁਲਾਮ ਕਿਵੇਂ ਹਾਂ, ਇਹਦੇ ਸੰਬੰਧ ਟਾਈਮ ਥੋੜਾ ਹੀ ਲਾਵਾਂਗਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ, ਬੜੀ ਸਵੇਰ ਦੀ ਸੰਗਤ ਬੈਠੀ ਟਿਕ ਕੇ। ਗੁਲਾਮੀ ਦੀਆਂ ਮੁੱਖ ਮੁੱਖ ਨਿਸ਼ਾਨੀਆਂ ਦੱਸਾਂਗਾ, ਬਹੁਤੇ ਵਿਸਤਾਰ ਵਿੱਚ ਨਹੀਂ ਜਾਵਾਂਗਾ। ਅਖਬਾਰ ਤੁਸੀਂ ਪੜ੍ਹਦੇ ਹੋ। ਹਿੰਦੁਸਤਾਨ ਵਿੱਚ ਏਸ਼ੀਆਈ ਖੇਡਾਂ ਦਾ ਹੋਣਾ ਤੇ ਲਕੀਰ ਕੱਢ ਕੇ ਸਿੱਖ ਵਾਸਤੇ ਅੱਖਰ ਵਰਤਿਆ ਜਾਣਾ, ਚਾਹੇ ਕਛਹਿਰੇ ਵਾਲਾ, ਚਾਹੇ ਚਾਦਰੇ ਵਾਲਾ, ਚਾਹੇ ਮੋਨਾ ਘੋਨਾ, ਪਰ ਨਾਮ ਸਿੰਘ ਹੋਣਾ ਚਾਹੀਦਾ ਹੈ। ਉਹ ਹਰਿਆਣੇ ਦੀ ਲਕੀਰ ਟੱਪ ਕੇ ਹਰਿਆਣੇ ਵਿੱਚ ਦੀ ਲੰਘ ਕੇ ਦਿੱਲੀ ਨਹੀਂ ਜਾ ਸਕਦਾ। ਟੋਪੀ ਵਾਲਾ ਜਾ ਸਕਦਾ ਹਿੰਦੂ। ਅਮਰੀਕਾ ਵਿੱਚੋਂ ਸਿੱਖ ਆਵੇ, ਹਵਾਈ ਅੱਡੇ ਤੋਂ ਪਿੱਛੇ ਮੋੜਿਆ ਜਾਂਦਾ, ਪਰ ਹਿੰਦੂ ਉਸੇ ਜਹਾਜ਼ ਵਿੱਚ ਆਵੇ ਤੇ ਦਿੱਲੀ ਪਹੁੰਚ ਸਕਦਾ ਹੈ। ਇਹ ਗੁਲਾਮੀ ਦੀ ਨਿਸ਼ਾਨੀ ਹੈ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਜਿਵੇਂ ਬਲਵੀਰ ਜੀ ਕਹਿ ਕੇ ਗਏ ਨਾ, ਮੁਕੱਦਮੇ ਬਣੇ ਆ, ਅਜੇ ਹੋਰ ਬਣਨੇ ਆ।
ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇਹ ਗੱਲ ਕਹਿ ਦੇਵੇ ਕਿ ਮੈਂ ਅਕਾਲੀਆਂ ਨੂੰ ਕਹਿਣਾ ਚਾਹੁੰਦੀ ਹਾਂ ਜਾਂ ਸਿੱਖਾਂ ਨੂੰ ਕਹਿਣਾ ਚਾਹੁੰਦੀ ਹਾਂ, ਪੰਜਾਬ ਵਾਲਿਆਂ ਨੂੰ, ਤੁਸੀਂ ਮੋਰਚਾ ਲਾਇਆ, ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਮੰਗਦੇ ਹੋ, ਬਾਹਰਲੇ ਸਿੱਖਾਂ ਬਾਰੇ ਸੋਚ ਲਿਓ ਕੀ ਬਣੂ। ਕੋਈ ਮੁਕੱਦਮਾ ਦਰਜ ਨਹੀਂ, ਕਿਉਂਕਿ ਪੰਡਤਾਂ ਦੇ ਘਰੇ ਜੰਮੀ ਹੈ। ਪਰ ਜੇ ਐਸੇ ਸਟੇਜ ਤੋਂ ਭਿੰਡਰਾਂ ਵਾਲਾ ਇਹ ਗੱਲ ਕਹਿ ਦੇਵੇ ਜਾਂ ਸਮੁੰਦਰੀ ਹਾਲ ਵਿੱਚ ਮੀਟਿੰਗ ਵਿੱਚ ਕਿ ਬੀਬੀ ਇੰਦਰਾ ਦੇ ਰਾਜ ਦੇ ਹਕੂਮਤ ਦੇ ਨਸ਼ੇ ਵਿੱਚ ਆ ਕੇ ਤੇਰੇ ਮਨ 'ਚ ਇੰਨਾ ਹੰਕਾਰ ਹੈ ਕਿ ਤੂੰ ਸਿੱਖਾਂ ਨੂੰ ਚੇਤਾਵਨੀ ਦੇਣਾ ਚਾਹੁੰਦੀ ਹੈ ਵੀ ਸੋਚ ਲਿਓ ਬਾਹਰਲਾਂ ਬਾਰੇ ਕੀ ਬਣੂ, ਤੇ ਤੈਨੂੰ ਵੀ ਚੇਤਾ ਰੱਖਣਾ ਚਾਹੀਦਾ ਸਾਨੂੰ ਵੀਹ ਵੀਹ ਹਿੰਦੂ ਆਉਂਦੇ, ਇਹ ਤੋਂ ਵੱਧ ਨਹੀਂ। ਸਿੰਘੋ, ਜਕਾਰਾ ਨਹੀਂ ਛੱਡਣਾ। ਮੈਂ ਮੈਂ ਜਕਾਰੇ ਵਾਲੇ ਸੱਜਣਾਂ ਨੂੰ ਬੇਨਤੀ ਕਰਾਂਗਾ, ਇਹਦੇ 'ਚ ਮਿਲਦਾ ਕੀ ਹੈ? ਜਕਾਰੇ ਮਗਰੋਂ ਛੱਡ ਦੇ ਉੱਠਾਂਗੇ, ਪਹਿਲਾਂ ਸੁਣ ਲਓ ਸਾਰੀ। ਹਾਂ, ਗੁਲਾਮ ਛੱਡੀ ਜਾਂਦੇ ਜਕਾਰੇ, ਪਹਿਲਾਂ ਆਜ਼ਾਦ ਹੋਵੋ, ਇਹ ਰਸ ਦੇ ਵਿੱਚ ਫਰਕ ਨਾ ਪਾਓ, ਸੁਣਨ ਦੀ ਕੋਸ਼ਿਸ਼ ਕਰੋ ਵੀ ਗੁਲਾਮ ਕਿਵੇਂ ਹੈ। ਮੈਂ ਕੱਲੀਆਂ ਗੁੱਸੇ ਵਿੱਚ ਆ ਕੇ ਗੱਲਾਂ ਨਹੀਂ ਕੀਤੀਆਂ, ਮੇਰੇ ਤੇ ਦੋਸ਼ ਵੀ ਲੱਗੇ ਇਹਨਾਂ ਗੱਲਾਂ ਦੇ, ਗਰਮ ਬੋਲਦਾ, ਦੇਸ਼ 'ਚ ਪੁਆੜਾ ਪਾਉਣਾ ਚਾਹੁੰਦਾ, ਨੌ ਮਾਸ ਦਾ ਰਿਸ਼ਤਾ ਤੋੜਨਾ ਚਾਹੁੰਦਾ, ਪਰ ਮੈਂ ਤੁਹਾਡੇ ਕੋਲੋਂ ਅੱਜ ਪੁੱਛਣਾ ਵੀ ਆਪਣਾ ਰਿਸ਼ਤਾ ਕੀ ਹੈ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਦੇਸ਼ ਦੀ ਮੇਰੇ ਨਾਲੋਂ ਜ਼ਿਆਦਾ ਕਿ ਘੱਟ ਹੈ? ਮੈਂ ਇੱਕ ਮਾਮੂਲੀ ਸਿੱਖਾਂ ਦਾ ਸੇਵਾਦਾਰ ਹਾਂ, ਉਹ ਤੁਹਾਡੀਆਂ ਵੋਟਾਂ ਲੈ ਕੇ ਬਣੀ, ਮੈਂ ਤੁਹਾਡੀ ਕਿਸੇ ਦੀ ਵੋਟ ਲੈ ਕੇ ਸੰਤ ਨਹੀਂ ਬਣਿਆ। ਮੈਂ ਉਸ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਦਾ ਸਦਕਾ, ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਦੀ ਖਾਲਸਾ ਦੀ ਮਿਹਰ ਦਾ ਸਦਕਾ, ਉਹਨਾਂ ਦਾ ਸਦਕਾ ਇਸ ਸਟੇਜ ਤੇ ਆਇਆ ਮੈਂ। ਉਹ ਹਿੰਦੁਸਤਾਨ ਦੀ ਜਨਤਾ ਦੀਆਂ ਵੋਟਾਂ ਲੈ ਕੇ ਬਣੀ, ਤੇ ਜੇ ਉਹ ਕਹਿੰਦੀ ਆ ਪੱਗ ਤੇ ਚੁੰਨੀ ਵਾਲੀਆਂ ਸਿੱਖਾਂ ਦੀਆਂ ਕੌਰ ਨਾਂ ਵਾਲੀਆਂ ਬੀਬੀਆਂ, ਇਹਨਾਂ ਬਾਰੇ ਪ੍ਰਧਾਨ ਤੇ ਲੀਡਰ ਸੋਚ ਲੈਣ, ਤੇ ਆਪਾਂ ਖੁਸਰੇ ਤਾਂ ਹਾਨੀ ਵੀ ਉੱਤਰ ਨਹੀਂ ਦੇਣਾ। ਦੁਨੀਆ ਦੇ ਕਿਸੇ ਰਹਿਬਰ ਨੂੰ ਕਿਸੇ ਕਿਤਾਬ ਵਿੱਚ, ਕਿਸੇ ਹਿਸਟਰੀ ਵਿੱਚ, ਕਿਸੇ ਲਿਖਤ ਵਿੱਚ, ਪੜ੍ਹੇ ਲਿਖੇ ਫਿਲਾਸਫਰ ਸੱਜਣ, ਪਰ ਕਿਸੇ ਰਹਿਬਰ ਦੇ ਨਾਂ ਨਾਲ ਮੈਨੂੰ ਮਰਦ ਅੱਖਰ ਵਿਖਾ ਦਿਓ ਕਿੱਥੇ ਲਿਖਿਆ। ਮਰਦ ਲਿਖਿਆ ਤੇ ਇੱਕੋ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਾਲੇ ਲਿਖਿਆ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਜਿਹੜਾ ਮੁੰਡਾ ਪਿਓ ਵਰਗਾ ਨਾ ਹੋਵੇ ਉਹਨੂੰ ਭਲਾ ਕਹੀਦਾ ਕੀ ਹੈ, ਉਹ ਤੁਸੀਂ ਮਗਰੋਂ ਹਿਸਾਬ ਕਿਤਾਬ ਕਰ ਲਿਓ। ਜਿਹੜਾ ਮੁੰਡਾ ਬਾਪੂ ਆਪਦੇ ਨਾਲ ਨਾ ਰਲੇ, ਲੋਕੀ ਸ਼ੱਕ ਕਰਦੇ ਆ। ਪਿਤਾ ਹੋਵੇ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨੂੰ ਟੁੰਬਿਆ ਜਾਵੇ, ਤਰਕਾਂ ਮਾਰੀਆਂ ਜਾਣ, ਨਫ਼ਰਤ ਦੇ ਬਚਨ ਕਹੇ ਜਾਣ, ਤੁਸੀਂ ਸਾਡੇ ਚੋਂ ਜੰਮੇ ਆ, ਸਾਡੇ ਚੋਂ ਜੰਮੇ ਆ, ਬਾਹਮਣ ਹੋ। ਤੇ ਆਪਣਾ ਪਿਤਾ ਵੰਗਾਰ ਕੇ ਕਹਿੰਦਾ ਗਲਤ ਗੱਲ ਨਾ ਕਰ ਬਾਹਮਣ, ਛਤਰੀ ਕੋ ਪੂਤ ਹੋ ਬ੍ਰਾਹਮਣ ਕੋ ਨਾਹੇ।
ਉਹ ਵੀ ਕੇਸਾਧਾਰੀ ਹਿੰਦੂ ਮੱਲੋ ਮੱਲੀ ਬਣਾਉਣਾ ਚਾਹੁੰਦਾ ਦਸਵੇਂ ਪਾਤਸ਼ਾਹ ਨੂੰ। ਮਹਾਰਾਜ ਕਹਿੰਦੇ ਬਿਲਕੁਲ ਇਹ ਗੱਲ ਨਹੀਂ ਹੋਵੇਗੀ। ਜੇ ਤਾਂ ਮੈਂ ਕਹਿ ਦਿਆਂ ਵੀਹ ਵੀਹ ਦੀ ਗਿਣਤੀ ਆ ਸਾਨੂੰ, ਤੇ ਮੁਕੱਦਮਾ ਪੰਜ ਸੌ ਪੰਜ ਸੌ ਤੇ ਛੇ ਧਾਰਾ ਅਧੀਨ ਦਰਜ ਹੁੰਦਾ ਹੈ, ਉਹਦੇ ਤੇ ਨਹੀਂ, ਕਿਉਂਕਿ ਪੰਡਤਾਂ ਦੇ ਘਰੇ ਜੰਮੀ ਹੈ। ਜੇ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਕਹਿ ਦੇਵੇ ਕਿ ਕੱਢ ਲਓ ਅੱਠਾਂ ਦਿਨਾਂ ਦੇ ਵਿੱਚ ਵਿੱਚ ਭਿੰਡਰਾਂਵਾਲੇ ਨੂੰ ਗੁਰੂ ਨਾਨਕ ਨਿਵਾਸ ਵਿੱਚੋਂ, ਬਾਹਮਣ ਦੇ ਘਰੇ ਜੰਮਿਆ ਤੇ ਮੁਕੱਦਮਾ ਕੋਈ ਦਰਜ ਨਹੀਂ, ਤੇ ਭਿੰਡਰਾਂ ਵਾਲਾ ਇੱਥੋਂ ਸਟੇਜ ਤੋਂ ਤੇ ਜਾਂ ਕੋਈ ਲੀਡਰ ਕਹਿ ਦੇਵੇ ਤੈਨੂੰ ਚਬਾਵਾਂਗੇ ਲੋਹੇ ਦੇ ਚਣੇ, ਵੰਗਾਂ ਨਹੀਂ ਪਾਈਆਂ, ਆਜੀ ਤਿਆਰ ਹੋ ਕੇ, ਤੇ ਮੁਕੱਦਮਾ ਦਰਜ ਹੈ। ਜੇ ਭੱਟਾਚਾਰੀਆ ਹਿੰਦੂਆਂ ਦੇ ਘਰੇ ਜੰਮਿਆ, ਅਦਾਲਤ ਨਿਆਂ ਕਰ ਰਹੀ ਹੈ ਲੁਧਿਆਣੇ, ਮੁਕੱਦਮਾ ਚੱਲ ਰਿਹਾ ਹੈ, ਤੇ ਭੱਟਾਚਾਰੀਆ ਪਾਰਲੀਮੈਂਟ ਵਿੱਚ ਬਿਆਨ ਦੇ ਰਿਹਾ ਹੈ ਕਿ ਨਛੱਤਰ ਸਿੰਘ ਨੂੰ ਫਾਂਸੀ ਲੱਗਣੀ ਚਾਹੀਦੀ ਸੀ, ਉਹਦੇ ਤੇ ਮੁਕੱਦਮਾ ਕੋਈ ਦਰਜ ਨਹੀਂ। ਜੇ ਸਵਾਮੀ ਦਿੱਤੀਆਵੇਸ਼ ਹਰਿਆਣੇ ਦੇ ਰਹਿਣ ਵਾਲਾ ਹਿੰਦੂ ਉਹ ਕਹਿ ਦੇਵੇ ਚੁੱਕੋ ਕਸ਼ਹਿਰਾ ਪਰਨਾ ਤੇ ਨਿਕਲ ਜਾਓ ਸਿਖੜੇ ਸਾਰੇ ਇੱਥੋਂ, ਤੁਹਾਡਾ ਕੋਈ ਕੰਮ ਨਹੀਂ, ਕੋਈ ਮੁਕੱਦਮਾ ਦਰਜ ਨਹੀਂ। ਜੇ ਪੰਜਾਬ ਦਾ ਵਿੱਤ ਮੰਤਰੀ ਕੇਵਲ ਕ੍ਰਿਸ਼ਨ ਬਾਹਮਣਾਂ ਦੇ ਘਰੇ ਜੰਮਿਆ, ਉਹ ਕਹਿ ਦੇਵੇ ਕਿ ਸਾਰੀਆਂ ਸੰਪਰਦਾਵਾਂ ਖਤਮ ਕਰ ਦੇਣੀਆਂ, ਅੱਜ ਤੋਂ ਛੇ ਮਹੀਨੇ ਪਹਿਲਾਂ ਦੀ ਖਬਰ ਹੈ, ਅਕਾਲੀ ਪੱਤਰਕਾਰ ਚਾਹੇ ਮੈਂ ਆਪ ਖੁਦ ਪੜ੍ਹੀ ਹੈ, ਸਾਰੀਆਂ ਸੰਪਰਦਾਵਾਂ ਖਤਮ ਕਰ ਦੇਣੀਆਂ, ਕੋਈ ਮੁਕੱਦਮਾ ਦਰਜ ਨਹੀਂ। ਜੇ ਕਿਹਾ ਜਾਵੇ ਸਿੱਖਾਂ ਨੂੰ ਕੁਚਲ ਦਿਆਂਗੇ, ਦਲ ਦਿਆਂਗੇ, ਮਲ ਦਿਆਂਗੇ, ਕੋਈ ਮੁਕੱਦਮਾ ਦਰਜ ਨਹੀਂ। ਜੇ ਹਰਬੰਸ ਲਾਲ ਖੰਨਾ ਇੱਥੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਵਿੱਚ ਇਹ ਗੱਲ ਕਹਿ ਦੇਵੇ ਕਿ ਦੁੱਕੀ ਟਿੱਕੀ ਖਾਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਕੱਛ ਕੜਾ ਕਿਰਪਾਨ, ਇਹਨੂੰ ਭੇਜੋ ਪਾਕਿਸਤਾਨ, ਕੋਈ ਮੁਕੱਦਮਾ ਦਰਜ ਨਹੀਂ। ਅੱਸੀ ਹਜ਼ਾਰ ਦੀ ਜੀਪ ਦਿੱਤੀ ਪੰਜਾਂ ਪਿਆਰਿਆਂ ਵਾਸਤੇ ਇੱਕ ਸਿੱਖ ਨੇ, ਸਤਾਰਾਂ ਜੁਲਾਈ ਨੂੰ ਪਿਛਲੇ ਸਾਲ ਉਹ ਫੜੀ ਪੁਲਿਸ ਨੇ, ਉਹਦੇ ਸਬੰਧ ਵਿੱਚ ਜਿਹੜੇ ਸਿੰਘ ਫੜੇ ਸੀ ਜੰਗੀਰ ਸਿੰਘ, ਅਜਾਇਬ ਸਿੰਘ, ਮੰਗਲ ਸਿੰਘ, ਅਮਰੀਕ ਸਿੰਘ ਤੇ ਥਾਰਾ ਸਿੰਘ, ਉਹ ਸਿੰਘ ਅੱਜ ਸਟੇਜ ਤੇ ਬੈਠਿਆ, ਜੀਪ ਥਾਣੇ 'ਚ। ਤਿੰਨ ਲੱਖ ਦੀ ਬੱਸ ਦਿੱਤੀ ਸੰਗਤ ਨੇ ਪ੍ਰਚਾਰ ਵਾਸਤੇ। ਮੇਰੇ ਸਤਿਕਾਰਯੋਗ ਮੇਰੇ ਪਿਤਾ ਸਦਰਸ ਮਹਾਂਪੁਰਖ ਬ੍ਰਹਮ ਗਿਆਨੀ ਸਾਨੂੰ ਨੌਜਵਾਨੀ ਉਮਰ ਦੇ ਵਿੱਚੋਂ ਵਿਛੋੜਾ ਦੇ ਕੇ ਪ੍ਰਾਲਬਧ ਦੇ ਮੁਤਾਬਕ ਉਹਨਾਂ ਦੀ ਬਜ਼ੁਰਗ ਮਾਤਾ ਮਾਤਾ ਲਾਭ ਕੌਰ ਜੀ, ਉਹਨੂੰ ਉਸ ਨੂੰ ਲੈਣ ਜਾਈਏ ਝੀਂਡ ਵਾਲੇ ਮੁਕਤਸਰ ਤੋਂ, ਤੇ ਜ਼ਾਲਮ ਹਕੂਮਤ ਉਹ ਨਵੀਂ ਬੱਸ ਨੂੰ ਪਕੜ ਕੇ ਤੇ ਮੁਕਤਸਰ ਤੋਂ ਲਿਆ ਕੇ ਖਾਲਸਾ ਜੀ ਸਾਦਕ ਥਾਣੇ 'ਚ ਖੜੀ ਕਰ ਦੇਵੇ। ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਜਿਹੜੇ ਕਹਿੰਦੇ ਜੀ ਇਹ ਗਲਤ ਬੋਲਦਾ ਜੀ, ਇਹ ਗਰਮ ਬੋਲਦਾ, ਇੰਨਾ ਵਾਧਾ ਹੋਣ ਤੋਂ ਪਿੱਛੋਂ ਕਿਹਾ ਸੀ ਵੀ ਜੇ ਸਾਡੀ ਬੱਸ ਪੰਜ ਵਜੇ ਨੂੰ ਨਾ ਛੱਡੀ ਤੇ ਪੰਜ ਹਜ਼ਾਰ ਹਿੰਦੂਆਂ ਨੂੰ ਇੱਕ ਘੰਟੇ 'ਚ ਵੱਢਾਂਗਾ।
ਹੁਣ ਇੰਨਾ ਨੁਕਸਾਨ ਹੋਣ ਤੋਂ ਪਿੱਛੋਂ ਫਿਰ ਕਿਉਂ ਅੱਖਰ ਹਿੰਦੂ ਵਰਤਿਆ? ਕਈ ਕਹਿੰਦੇ ਜੀ ਸੰਤਾਂ ਦੇ ਮੂੰਹੋਂ ਹਿੰਦੂ ਫੱਬਦਾ ਨਹੀਂ। ਮੈਂ ਕਿਹਨੂੰ ਸਰਟੀਫਿਕੇਟ ਦਿੱਤਾ ਮੈਂ ਸੰਤ ਹਾਂ? ਕਿਸੇ ਬੰਦੇ ਨੂੰ ਲਿਖ ਕੇ ਦਿੱਤਾ ਮੈਂ ਸੰਤ ਹਾਂ? ਮੈਂ ਤਾਂ ਜਰਨੈਲ ਸਿੰਘ ਤਖਲਸ ਖਾਲਸਾ। ਹਿੰਦੂ ਅੱਖਰ ਕਿਉਂ ਵਰਤਿਆ? ਹਿੰਦੂਆਂ ਨਾਲ ਉਸ ਤਰ੍ਹਾਂ ਮੇਰਾ ਵੈਰ ਨਹੀਂ। ਵੈਰ ਹੁੰਦਾ ਤਾਂ ਮੈਂ ਹਿੰਦੂ ਦੀ ਕੁੜੀ ਨਾਲ ਛੁਡਾ ਕੇ ਦਿੰਦਾ ਜਲਾਲਾਬਾਦ ਤੋਂ। ਹੁਕਮ ਚੰਦ ਹਿੰਦੂ ਦੀ ਲੜਕੀ ਹਿੰਦੂ ਚੁੱਕ ਕੇ ਲੈ ਗਿਆ ਜ਼ਬਰਦਸਤੀ, ਨੌਜਵਾਨ ਮੁੰਡਾ। ਦਸ ਹਜ਼ਾਰ ਦੇ ਇਕੱਠ ਵਿੱਚ ਆਣ ਕੇ ਸਟੇਜ ਤੇ ਚੀਕਾਂ ਮਾਰ ਕੇ ਰੋਇਆ, ਸੰਤ ਜੀ ਤੁਸੀਂ ਦਮਦਮੀ ਟਕਸਾਲ ਦੇ ਸੇਵਾਦਾਰ ਹੋ, ਪੁਰਾਤਨ ਸਮੇਂ 'ਚ ਸਿੱਖ ਸਿੱਖ ਹਿੰਦੂਆਂ ਦੀਆਂ ਲੜਕੀਆਂ ਛਡਾਉਂਦੇ ਰਹੇ ਐ, ਮੇਰੀ ਨੌਜਵਾਨ ਕੁਆਰੀ ਲੜਕੀ ਨੂੰ ਹਿੰਦੂ ਚੁੱਕ ਕੇ ਲੈ ਗਿਆ। ਜੇ ਮੇਰੇ ਮਨ 'ਚ ਵਿਤਕਰਾ ਹੁੰਦਾ ਮੈਂ ਉਹਨੂੰ ਕਹਿੰਦਾ ਸਟੇਜ ਤੋਂ ਉੱਠ ਜਾ, ਜਾ ਕੇ ਹਿੰਦੂਆਂ ਨੂੰ ਕਹਿ ਦੇ। ਪਰ ਨਹੀਂ, ਗੁਰੂ ਕਾ ਸਿੱਖ ਦਾ ਫਰਜ਼ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹਦੇ ਤੇ ਚੱਲੇ ਆ। ਉਹਨੂੰ ਕਿਹਾ ਕਿ ਮੈਂ ਬਾਰਾਂ ਵਜੇ ਬੋਲ ਰਿਹਾ ਸਟੇਜ ਤੇ, ਜਲਾਲਾਬਾਦ ਜਿਹੜਾ ਫਾਜ਼ਿਲਕਾ ਦੇ ਕੋਲ ਹੈ। ਉਹਨੂੰ ਕਿਹਾ ਪੰਜ ਵਜੇ ਨੂੰ ਤੇਰੀ ਲੜਕੀ ਘਰੇ ਆ ਗਈ, ਪਰ ਗੱਲ ਠੀਕ ਹੋਈ ਤੇ ਹੋਰ ਰੌਲਾ ਨਾ ਕੋਈ ਹੋਇਆ। ਮਹਿੰਦਰ ਸਿੰਘ ਸਾਈਆਂ ਵਾਲੇ ਦਾਸ ਨੇ ਡਿਊਟੀ ਲਾਈ। ਖਾਲਸਾ ਜੀ ਪੌਣੇ ਪੰਜ ਵਜੇ ਨੂੰ ਉਹ ਲੜਕੀ ਲਿਆ ਕੇ ਹਿੰਦੂ ਦੇ ਘਰੇ ਦਿੱਤੀ। ਕੈਲਾਸ਼ ਚੰਦਰ ਕਰਿਆਨਾ ਦੁਕਾਨ ਵਾਲਾ ਇੱਥੇ, ਉਹਦੀ ਦੁਕਾਨ ਨੂੰ ਅੱਗ ਲੱਗ ਗਈ। ਕਰਿਆਨੇ ਜੂਨੀਅਰ ਨੇ ਕਿਹਾ ਕਿ ਭਿੰਡਰਾਂ ਵਾਲੇ ਦਾ ਨਾਂ ਲੈ ਦੇ, ਉਹਨੇ ਨਹੀਂ ਲਿਆ। ਦੋ ਸਿੱਖ ਤੇ ਇੱਕ ਹਿੰਦੂ ਤਿੰਨੇ ਮੇਰੇ ਕੋਲ ਕਮਰੇ ਚ ਆਏ, ਆ ਕੇ ਰੋ ਪਿਆ। ਮੈਂ ਕੀ ਗੱਲ ਆ, ਰੋਣਾ ਕਿਉਂ ਹੈ? ਕਹਿਣ ਲੱਗਾ ਜੀ ਮੇਰੀ ਦੁਕਾਨ ਸੜ ਗਈ। ਮੈਂ ਦੱਸ ਕੀ ਚਾਹੁੰਦਾ? ਕਹਿੰਦਾ ਜੇ ਤੁਸੀਂ ਸੌ ਰੁਪਈਆ ਦੇ ਦਿਓ ਤੇ ਮੈਨੂੰ ਬਹਾਨਾ ਮਿਲ ਜੂਗਾ ਉਗਰਾਹੀ ਕਰਨ ਦਾ। ਉਹਨੂੰ ਪੰਜ ਸੌ ਰੁਪਈਆ ਦਿੱਤਾ। ਰਮਾਇਣ ਨੂੰ ਅੱਗ ਲੱਗੀ ਕਪੂਰਥਲੇ, ਉੱਥੋਂ ਦੇ ਲੀਡਰਾਂ ਨੂੰ ਵੀ ਪਤਾ ਹੈ। ਪੰਜ ਹਜ਼ਾਰ ਰੁਪਈਆ ਉਹਦੇ ਮੁਕੱਦਮੇ ਤੇ ਖਰਚਾ ਜਥੇ ਨੇ। ਦੋ ਹਿੰਦੂ ਚਾਰ ਤਰੀਕ ਨੂੰ ਸ਼ਹੀਦ ਹੋ ਗਏ ਰਾਹ ਰੋਕੂ ਕੰਮ ਵਿੱਚ। ਦਸ ਹਜ਼ਾਰ ਰੁਪਈਆ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੇ ਦਿੱਤਾ ਹੈ, ਪੰਜ ਪੰਜ ਹਜ਼ਾਰ ਜਥੇ ਨੇ ਦਿੱਤਾ ਹੈ। ਤੇ ਜੇ ਸਾਰਿਆਂ ਨਾਲ ਹਿੰਦੂਆਂ ਨਾਲ ਵੈਰ ਹੋਵੇ ਤੇ ਮੈਨੂੰ ਕੀ ਲੋੜ ਸੀ ਉਹਨਾਂ ਨੂੰ ਪੈਸੇ ਦੇਣ ਦੀ? ਸਾਰੇ ਹਿੰਦੁਸਤਾਨ ਦੀ ਸੱਠ ਕਰੋੜ ਦੀ ਗਿਣਤੀ ਹਿੰਦੂਆਂ ਵਿੱਚੋਂ ਕੋਈ ਮਾਈ ਦਾ ਲਾਲ ਇੱਥੇ ਜੇ ਹਿੰਦੂ ਹੋਵੇ ਤੇ ਜਾਂ ਸਿੱਖ ਜਿਹੜੇ ਕਹਿੰਦੇ ਸਾਡਾ ਫਰਕ ਪੈਂਦਾ ਹੈ, ਬਾਂਹ ਖੜੀ ਕਰਕੇ ਕਹੋ ਕਿਸੇ ਹਿੰਦੁਸਤਾਨ ਦੇ ਇੱਕ ਹਿੰਦੂ ਨੇ ਨਵੀਂ ਪੰਜੀ ਵੀ ਸਿੱਖ ਸ਼ਹੀਦਾਂ ਦੇ ਪਰਿਵਾਰਾਂ ਨੂੰ ਘਰ ਜਾ ਕੇ ਦਿੱਤੀ ਹੈ। ਕਾਹਦਾ ਰਿਸ਼ਤਾ ਸਾਡਾ? ਹਿੰਦੂ ਅੱਖਰ ਕਿਉਂ ਵਰਤਿਆ? ਗੁੱਸੇ ਵਿੱਚ ਨਹੀਂ ਵਰਤਿਆ, ਦਲੀਲ ਦੇ ਕੇ ਕਾਇਲ ਕਰਾਂਗਾ। ਦੋ ਸੌ ਦੇ ਲਗਭਗ ਸਿੰਘ ਸ਼ਹੀਦ ਹੋ ਗਏ ਐ, ਥੋੜੇ ਘੱਟ ਹੈ। ਤੁਸੀਂ ਦੱਸੋ ਗਵਰਨਮੈਂਟ ਦਾ ਕੋਈ ਚੌਕੀਦਾਰ ਤੁਹਾਡੀ ਇਨਕੁਆਰੀ ਤੇ ਆਇਆ? ਮੈਂ ਇੱਥੇ ਇਨਕੁਆਰੀ ਕਰਨੀ ਸੀ, ਪ੍ਰਧਾਨ ਨੇ ਬਿਆਨ ਦਿੱਤਾ, ਪਤਾ ਨਹੀਂ ਮਹੀਨੇ ਕਿ ਦੋ ਮਹੀਨੇ ਪਿੱਛੋਂ ਦਾ ਹੁਕਮ ਹੋਇਆ ਜਾਂਚ ਦਾ। ਜੇ ਉਹ ਹੁਕਮ ਹੋ ਗਿਆ, ਤਿੰਨ ਮਹੀਨੇ ਮਨਜ਼ੂਰ ਹੋਈ ਨੂੰ ਹੋ ਗਿਆ, ਫੈਸਲਾ ਹੋ ਗਿਆ, ਉਹ ਰਿਲੀਜ਼ ਨਹੀਂ ਕਰਦੇ ਕਿਉਂਕਿ ਪੁਲਿਸ ਦੇ ਉਲਟ ਜਾਂਦੀ ਹੈ।
ਲਾਲਾ ਬੁੱਢਾ ਮਰ ਗਿਆ ਅੱਸੀ ਸਾਲ ਦਾ, ਨੌ ਤਰੀਕ ਨੂੰ ਮਰਿਆ, ਬਾਰਾਂ ਨੂੰ ਮੇਰੇ ਤਿੰਨਾਂ ਦਿਨਾਂ ਵਿੱਚੋਂ ਵਾਰੰਟ ਜਾਰੀ ਹੋ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਅੱਗ ਲੱਗੀ ਨੂੰ ਦੋ ਸਾਲ ਤੋਂ ਉੱਪਰ ਹੋ ਗਿਆ ਅੱਜ ਦਿਨ, ਹੁਣ ਤੱਕ ਇਨਕੁਆਇਰੀ ਠੱਪ ਹੈ। ਕਿੰਨਾ ਚਿਰ ਏਕਤਾ ਰੱਖਾਂਗੇ? ਹਿੰਦੂ ਅੱਖਰ ਕਿਉਂ ਵਰਤਿਆ? ਦੋ ਸੌ ਦੇ ਲਗਭਗ ਸਿੰਘ ਸ਼ਹੀਦ ਹੋ ਗਏ ਹੈ। ਦੱਸੋ, ਹਿੰਦੁਸਤਾਨ ਦੀ ਗਵਰਨਮੈਂਟ ਦਾ ਚੌਕੀਦਾਰ ਤੁਹਾਡੇ ਕੋਲੇ ਆਇਆ ਕਿਸੇ ਕੋਲੇ? ਪਰ ਉਹ ਵੀ ਪੁਲਿਸ ਨਾਲ ਮਰੇ ਆਪਣੇ। ਅਸ਼ੋਕ ਕੁਮਾਰ ਹਿੰਦੂ ਦਾ ਪੁੱਤਰ ਪੁਲਿਸ ਦੀ ਗੋਲੀ ਨਾਲ ਮਰ ਗਿਆ ਪਟਿਆਲੇ। ਗ੍ਰਹਿ ਮੰਤਰੀ ਵੀ ਭੱਜਿਆ ਆਇਆ, ਚਤੁਰਵੇਦੀ ਵੀ ਭੱਜਿਆ ਤੇ ਇੰਦਰਾ ਰਾਣੀ ਵੀ ਭੱਜੀ ਆਈ। ਜੇ ਉਹਨੂੰ ਸੱਠ ਕਰੋੜ ਦੀ ਗਿਣਤੀ ਵਿੱਚੋਂ ਇੱਕ ਮਰੇ ਦਾ ਦਰਦ ਹੈ ਤੇ ਦੋ ਕਰੋੜ ਦੀ ਗਿਣਤੀ ਵਿੱਚੋਂ ਦੋ ਸੌ ਮਰੇ ਦਾ ਕੋਈ ਦਰਦ ਨਹੀਂ, ਫਿਰ ਹੱਥ ਉੱਥੇ ਲਾਉਣਾ ਚਾਹੀਦਾ ਜਿੱਥੇ ਪੀੜ ਲੱਗਦੀ ਕਿ ਜਿੱਥੇ ਪਤਾ ਹੀ ਨਹੀਂ ਲੱਗਿਆ ਉੱਥੇ ਲਾਉਣਾ ਚਾਹੀਦਾ। ਇਹ ਤਾਂ ਅੱਖਰ ਪੰਜ ਹਜ਼ਾਰ ਹਿੰਦੂ ਦਾ ਵਰਤਿਆ ਸੀ। ਹੁਣ ਤੁਸੀਂ ਦੱਸੋ ਮੈਨੂੰ ਵਰਤਣਾ ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀ? ਤੁਸੀਂ ਫੈਸਲਾ ਦੇ ਦਿਓ ਸੰਗਤ ਗੁਰੂ ਕੀ। ਤੇ ਫਿਰ ਇਹ ਕਿਉਂ ਕਹਿੰਦੇ ਵੀ ਭਿੰਡਰਾਂ ਵਾਲਾ ਗਰਮ ਬੋਲਦਾ? ਕਿਹੜੀ ਗੱਲ ਤੋਂ ਕਹਿੰਦੇ ਕਿ ਫੁੱਟ ਪਾਉਂਦਾ? ਜੰਗੀਰ ਸਿੰਘ ਤਾਰਾ ਸਿੰਘ ਦਾ ਪੁੱਤਰ ਇੱਟਾਂ ਵਾਲੀ ਤੋਂ ਇੱਥੇ ਆਇਆ ਵਿਆ ਜੋ ਉਹਦਾ ਪੱਟ ਚੀਰ ਕੇ ਲੂਣ ਭਰ ਦਿੱਤਾ। ਇਹ ਗੁਲਾਮੀ ਦੀਆਂ ਨਿਸ਼ਾਨੀਆਂ ਮੈਂ ਦੱਸ ਰਿਹਾ ਤੁਹਾਨੂੰ। ਪਹਿਲਾਂ ਕਿਹਾ ਸੀ ਗੁਲਾਮ ਕਿਨੇ ਹੈ? ਹਿੰਦੂ ਮਰ ਜੇ ਇਨਕੁਆਰੀ ਹੈ, ਸਿੱਖ ਮਰ ਜੇ ਇਨਕੁਆਰੀ ਨਹੀਂ। ਹਿੰਦੂ ਮਰ ਜੇ ਲਾਸ਼ ਵਾਪਸ ਹੈ, ਸਿੱਖ ਮਰ ਜੇ ਲਾਸ਼ ਵਾਪਸ ਨਹੀਂ। ਹਿੰਦੂ ਮਰ ਜੇ ਸਿੱਖ ਨੂੰ ਸਜ਼ਾ ਹੈ, ਸਿੱਖ ਮਰ ਜੇ ਤੇ ਉਹਦੀ ਇਨਕੁਆਰੀ ਠੱਪ ਕੀਤੀ ਜਾਂਦੀ ਹੈ। ਪੰਡਤਾਂ ਦੇ ਘਰੇ ਜੰਮੀ ਲੜਕੀ, ਜਨਤਾ ਦੀਆਂ ਲੈ ਕੇ ਵੋਟਾਂ, ਹਿੰਦੁਸਤਾਨ ਦੀ ਬਣੀ ਪ੍ਰਾਈਮ ਮਿਨਿਸਟਰ ਬੀਬੀ ਇੰਦਰਾ ਗਾਂਧੀ, ਉਹਨੂੰ ਉੱਨੀ ਸੌ ਸਤੱਤਰ ਵਿੱਚ ਸਜ਼ਾ ਦਿੱਤੀ ਅਦਾਲਤ ਨੇ, ਭੁਗਤਣ ਵਾਸਤੇ ਜੇਲ੍ਹ ਵਿੱਚ ਗਈ। ਉਹਦੇ ਸਹਿਯੋਗੀ ਪਾਂਡੇ ਉਹਨਾਂ ਨੇ ਜਹਾਜ਼ ਅਗਵਾ ਕੀਤਾ। ਉਹਨੂੰ ਇੱਕ ਨੂੰ ਯੂਪੀ ਚ, ਇੱਕ ਨੂੰ ਬਿਹਾਰ ਚ ਅਸੈਂਬਲੀ ਦੀ ਟਿਕਟ। ਤੇ ਜੇ ਗੁਰੂ ਕੇ ਲਾਲਾ ਨੇ, ਗਜਿੰਦਰ ਸਿੰਘ ਉਹਨਾਂ ਨੇ ਤੇ ਸਾਥੀਆਂ ਨੇ ਜਹਾਜ਼ ਅਗਵਾ ਕਰ ਲਿਆ ਤੇ ਦੇਸ਼ ਨਿਕਾਲਾ, ਰਿਸ਼ਤਾ ਸਾਡਾ ਨੌ ਮਾਸ ਦਾ। ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਅਗਵਾ ਹੋਵੇ, ਐਮਐਲਏ ਫਲੈਟ ਵਿੱਚ ਹਿੰਦੂ ਨੂੰ ਕਮਰਾ, ਸਿੱਖ ਆਪਣੇ ਇਸ਼ਟ ਵਾਸਤੇ ਜਹਾਜ਼ ਅਗਵਾ ਕਰੇ, ਜਿੱਥੇ ਸਮੁੱਚੇ ਤੌਰ ਨੇ ਪੰਥ ਨੇ ਇੱਥੋਂ ਚਾਰ ਅਗਸਤ ਨੂੰ ਮੋਰਚਾ ਆਰੰਭ ਕੀਤਾ ਇਕੱਠੇ ਹੋ ਕੇ ਸਾਰਿਆਂ ਨੇ। ਗੁਰਬਖਸ਼ ਸਿੰਘ ਨੇ ਜਹਾਜ਼ ਅਗਵਾ ਕੀਤਾ, ਲੱਤ 'ਚ ਟੀਕਾ ਲਾ ਕੇ ਲੱਤ ਗਾਲ ਦਿੱਤੀ, ਜੇਲ੍ਹ ਜੇਲ੍ਹ ਭੁਗਤਦਾ ਜੀ। ਦਾ ਜੰਮਿਆ ਰਹਿੰਦਾ ਅੰਮ੍ਰਿਤਸਰ ਇੱਥੇ, ਉਹਦੇ ਗੋਲੀ ਮਾਰ ਕੇ ਰਾਜਾ ਸੰਸੀ ਅੱਡੇ ਤੇ ਮਾਰ ਦਿੱਤਾ। ਤੁਸੀਂ ਦੱਸੋ ਗੁਰੂ ਕੇ ਸਿੱਖੋ ਕਿ ਪੰਡਤਾਂ ਦੀ ਕੁੜੀ ਜਿੰਨੀ ਵੀ ਆਪਣੇ ਇਸ਼ਟ ਗੁਰੂ ਗ੍ਰੰਥ ਸਾਹਿਬ ਦੀ ਕੀਰਤਨੀ ਤੇ ਕੀ ਆਪਾਂ ਗੁਰੂ ਤੇ ਭਰੋਸਾ ਰੱਖਦੇ ਹਾਂ? ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਰੋਸ ਮੁਜ਼ਾਹਰੇ ਵਾਸਤੇ ਉਡਾਇਆ ਜਾ ਸਕਦਾ ਹੈ, ਸਿੱਖ ਦੇ ਇਸ਼ਟ ਵਾਸਤੇ, ਸਿੱਖ ਦੇ ਦਾੜੇ ਵਾਸਤੇ, ਸਿੱਖ ਦੀ ਕਿਰਪਾਨ ਵਾਸਤੇ, ਸਿੱਖ ਦੇ ਹਰਮੰਦਰ ਸਾਹਿਬ ਵਾਸਤੇ ਜਹਾਜ਼ ਅਗਵਾ ਕਿਉਂ ਨਹੀਂ ਹੋ ਸਕਦਾ?
ਹਾਂ, ਜੇ ਜਹਾਜ਼ ਨੂੰ ਸਾੜਿਆ, ਜੇ ਜਹਾਜ਼ ਨੂੰ ਭੰਨਿਆ, ਜੇ ਜਹਾਜ਼ ਨੂੰ ਅੱਗ ਲਾਈ ਹੈ, ਜੇ ਜਹਾਜ਼ ਦੀ ਸਵਾਰੀ ਮਾਰੀ ਹੈ, ਜੇ ਜਹਾਜ਼ ਦੀ ਸਵਾਰੀ ਨੂੰ ਲੁੱਟਿਆ, ਆਪਾਂ ਸਾਰੇ ਗੁਨਾਹਗਾਰ, ਆਪਣੇ ਲੀਡਰ ਵੀ ਗੁਨਾਹਗਾਰ ਹੈ। ਜਹਾਜ਼ ਵਿੱਚ ਬਹਿ ਕੇ ਰੋਸ ਮੁਜ਼ਾਹਰੇ ਵਾਸਤੇ ਜਹਾਜ਼ ਸਿੱਖ ਲੈ ਜੇ ਤੇ ਦੇਸ਼ ਨਾਲ ਗਦਾਰੀ, ਹਿੰਦੂ ਸਿੱਖਾਂ ਦੀ ਕੁੜੀ ਨੰਗੀ ਕਰ ਦੇਵੇ ਤੇ ਦੇਸ਼ ਭਗਤੀ। ਦੱਸੋ ਕਦੋਂ ਤੱਕ ਗੁਲਾਮੀ ਸਹਿਣ ਕਰਨੀ ਹੈ? ਕਿਤਨੀ ਬੇਇਨਸਾਫੀ ਹੈ। ਕਿੰਨੀਆਂ ਮਿਸਾਲਾਂ ਤੁਹਾਨੂੰ ਗੁਲਾਮੀ ਦੀਆਂ ਦਿੱਤੀਆਂ, ਇਹਦੀ ਜ਼ਿੰਮੇਵਾਰੀ ਤੁਹਾਡੇ ਤੇ ਆਉਣੀ ਹੈ। ਮੈਂ ਬੇਨਤੀ ਕਰਾਂਗਾ ਨੌਜਵਾਨਾਂ ਨੂੰ, ਬੋਲਣ ਲੱਗਿਆ ਮੈਂ ਇੱਕ ਅੱਖਰ ਵਰਤਿਆ ਸੀ, ਜਿਹੜਾ ਪੁੱਤਰ ਆਪਣੇ ਪਿਓ ਨਾਲ ਨਹੀਂ ਰਲਦਾ ਉਹਨੂੰ ਬਹੁਤ ਮੰਦ ਭਾਸ਼ਾ ਅੱਖਰ ਨਾਲ ਵਰਤਿਆ ਜਾਂਦਾ, ਯਾਦ ਕੀਤਾ ਜਾਂਦਾ। ਮੈਂ ਤੁਹਾਡੇ ਕੋਲੋਂ ਬਾਹਾਂ ਖੜੀਆਂ ਕਰਾਉਣੀਆਂ, ਇੱਕ ਗੱਲ ਕਹਿ ਕੇ ਦੋ ਵਾਰਾਂ ਕਰਾਉਣੀਆਂ ਪੈਣੀਆਂ। ਤੁਸੀਂ ਦੱਸੋ ਸਾਰੇ ਜਿਤਨੇ ਬੈਠੇ ਹੋ, ਕੀ ਆਪਾਂ ਅਨੰਦਪੁਰ ਦਾ ਮਤਾ ਚਾਹੁੰਦੇ ਆ ਪੂਰਾ ਕਿ ਨਹੀਂ? ਤੇ ਜੇ ਬਸ ਠੀਕ ਹੈ, ਇਹਦੇ ਨਾਲ ਹੀ ਸਰਜੂ ਮੇਰਾ। ਜੇ ਅਨੰਦਪੁਰ ਦਾ ਮਤਾ ਚਾਹੁੰਦੇ ਹੋ, ਜਿਹੜਾ ਮਨੁੱਖ ਆਪਣੀ ਜ਼ਿੰਦਗੀ ਵਿੱਚ ਇੱਕ ਵੇਲਾ ਘਰੇ ਜੰਮ ਕੇ ਤੇ ਦੁਬਾਰਾ ਆਪਣੇ ਘਰੇ ਪੈਰ ਹੀ ਨਾ ਪਾਵੇ, ਉਹਦਾ ਘਰ ਵਸਦਾ ਰਹਿ ਸਕਦਾ ਕਦੇ? ਆਪਾਂ ਜੰਮੇ ਕਿੱਥੇ ਜਿੰਨੇ ਬੈਠੇ ਇੱਥੇ? ਗੁਰੂ ਕੇ ਖਾਲਸੇ ਦਾ ਜਨਮ ਸਥਾਨ ਹੈ ਅਨੰਦਪੁਰ ਸਾਹਿਬ। ਕੱਲਾ ਖਾਲਸੇ ਦਾ ਜਨਮ ਨਹੀਂ, ਪੁੱਤਰਾਂ ਦੇ ਦਾਨੀ ਦਾ ਬਚਨ ਦੇਣ ਦਾ ਖਾਲਸੇ ਨੂੰ ਵੀ ਉਹ ਥਾਂ ਹੈ। ਇਸ ਅੰਮ੍ਰਿਤ ਦੀ ਦਾਤ ਵਟੇ ਕਿ ਖਾਲਸਾ ਜੀ ਮੈਨੂੰ ਵੀ ਅੰਮ੍ਰਿਤ ਬਖਸ਼ੋ, ਤੇ ਧੰਨ ਗੁਰੂ ਕਾ ਸਿੱਖ ਖੁਸ਼ਾਮਦੀ ਨਹੀਂ ਸੀ। ਕਿੰਨੀ ਨਿਡਰਤਾ ਬਖਸ਼ਤੀ ਆਪਣੇ ਖਾਲਸੇ ਨੂੰ। ਪੁੱਤਰਾਂ ਦੇ ਦਾਨੀ ਨੂੰ ਕਹਿ ਦਿੱਤਾ ਹੈ ਪੁੱਤਰ ਨੇ, ਸਿੱਖ ਨੇ, ਕਿ ਪਿਤਾ ਜੀ ਅੰਮ੍ਰਿਤ ਛਕੋ, ਜਵਾਬ ਨਹੀਂ, ਪਰ ਕਿਰਪਾ ਕਰਕੇ ਦੱਸੋ, ਬਖਸ਼ਿਸ਼ ਕਰੋ, ਆਪ ਜੀ ਨੇ ਅੰਮ੍ਰਿਤ ਵਟੇ ਪੰਜ ਸਿਰ ਲਏ ਆ, ਮੂੰਗਫਲੀ ਵਟੇ ਨਹੀਂ ਦਿੱਤਾ, ਪਰ ਅੰਮ੍ਰਿਤ ਦੀ ਦਾਤ ਵਟੇ ਆਪ ਜੀ ਕੀ ਬਖਸ਼ੋਗੇ? ਧੰਨ ਪੁੱਤਰਾਂ ਦੇ ਦਾਨੀ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ। ਮਹਾਰਾਜ ਕਹਿਣਗੇ, ਭਾਈ ਦਇਆ ਸਿੰਘ ਜੀ, ਤੁਸੀਂ ਪੰਜ ਸਿਰ ਦਿੱਤੇ ਆ ਥਾਵਾਂ ਥਾਵਾਂ ਤੋਂ ਆ ਕੇ, ਤੇ ਜੇ ਸਾਨੂੰ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ੋਗੇ, ਅਸੀਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ, ਸਾਰਾ ਸਰਬੰਸ ਤੁਹਾਡੇ ਉੱਪਰੋਂ ਕੁਰਬਾਨ ਕਰ ਦਿਆਂਗੇ। ਖਾਲਸਾ ਜੀ ਉਸ ਪੁੱਤਰਾਂ ਦੇ ਦਾਨੀ ਦੇ ਪ੍ਰਣ ਕਰਨ ਦੇ ਸਥਾਨ ਤੋਂ, ਉਸ ਪੁੱਤਰਾਂ ਦੇ ਦਾਨੀ ਨਾਦੀ ਔਲਾਦ ਦੇ ਉੱਪਰੋਂ ਬਿੰਦੀ ਔਲਾਦ ਨੂੰ ਸ਼ਹੀਦ ਕਰਨ ਦਾ ਪ੍ਰਣ ਦੇਣ ਵਾਲੇ ਥਾਂ ਤੋਂ ਰੈਜੂਲੇਸ਼ਨ ਪਾਸ ਹੋਇਆ ਹੋਵੇ, ਤੇ ਆਪਾਂ ਭਲਾ ਸਾਰੇ ਜਿੰਨੇ ਨੌਜਵਾਨ ਨੇ ਉਹਨਾਂ ਨੂੰ ਤਾਂ ਮੈਂ ਖਾਸ ਕਰਕੇ ਕਹੂੰਗਾ, ਆਪਣੇ ਚਿਹਰੇ ਤੇ ਹੱਥ ਮਾਰ ਕੇ ਵੇਖੋ ਕਿ ਆਪਾਂ ਅਨੰਦਪੁਰ ਵੜੇ ਆ ਘਰੇ।
ਆਪਣੇ ਦਾੜੇ ਸਾਬਤ ਹੈ, ਕਿਰਪਾਨਾਂ ਹੈਗੀਆਂ, ਬਾਣੀ ਕੰਠ ਹੈ, ਸ਼ਰਾਬ ਤਾਂ ਨਹੀਂ ਪੀਂਦੇ। ਤੇ ਜਿਹੜਾ ਬੰਦਾ ਘਰੇ ਨਹੀਂ ਵੜਦਾ, ਉਹਨੂੰ ਘਰ ਆਪਣਾ ਤਖਤੇ ਕੌਣ ਲਾਉਣ ਦੇਊਗਾ? ਉਹਨੂੰ ਚਿਪਸ ਕੌਣ ਲਾਉਣ ਦੇਊਗਾ? ਬਾਰੀਆਂ ਕੌਣ ਲਾਉਣ ਦੇਊ ਉਹਨੂੰ? ਆਨੰਦਪੁਰ ਦਾ ਮਤਾ ਲੈਣਾ ਤਾਂ ਪਹਿਲਾਂ ਆਨੰਦਪੁਰ ਘਰੇ ਵੜੋ, ਅੰਮ੍ਰਿਤ ਛਕੋ, ਫਿਰ ਜ਼ਰੂਰ ਮਿਲੂਗਾ। ਇੱਕ ਅਖਬਾਰਾਂ ਦੀਆਂ ਗੱਲਾਂ ਸੁਣ ਕੇ ਸ਼ੰਕਾ ਵਿੱਚ ਨਾ ਪਿਆ ਕਰੋ। ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ, ਟਕਸਾਲ ਦੀ ਪੱਗ ਲੁਹਾਉਣ ਵਾਸਤੇ ਬਹੁਤ ਯਤਨ ਜਾਰੀ ਹੈ। ਖਾਸ ਕਰਕੇ ਇੱਕ ਯਤਨ ਯਤਨ ਮੇਰੀਆਂ ਅੱਖਾਂ ਦੇ ਸਾਹਮਣੇ ਆਇਆ, ਉਹ ਕੀ ਆ? ਚਿੱਠੀਆਂ ਦਾ। ਦਿੱਲੀ, ਕਲਕੱਤੇ, ਬੰਬਈ, ਕਾਦੀਆਂ, ਮੀਆਂਵਿੰਡ, ਤਰਨਤਾਰਨ ਸਾਹਿਬ, ਇਹਨਾਂ ਸਾਰਾ ਥਾਵਾਂ ਤੇ ਚਿੱਠੀਆਂ ਗਈਆਂ। ਤੇ ਕੱਲ ਦੀ ਗੱਲ ਹੈ ਸ਼ਾਇਦ ਕਿ ਪਰਸੋਂ ਦੀ, ਦਲਗੀਰ ਸਿੰਘ ਸ਼ਾਹ, ਹਰੀ ਸਿੰਗਾਰੇ ਵਾਲਾ, ਇਹ ਪੰਚਾਇਤ ਰੂਪ ਵਿੱਚ ਹੋ ਕੇ ਇੱਕ ਦਿਲਾਰਾਮ ਆ ਕੋਈ ਪੰਡਤ, ਉਹਨੂੰ ਲੈ ਕੇ ਆ ਮੇਰੇ ਕੋਲੇ, ਕਹਿੰਦਾ ਸੰਤ ਜੀ ਇਹਨਾਂ ਦਾ ਕੁਝ ਨਹੀਂ ਕਿਹਾ। ਤੇ ਮੈਂ ਮੈਂ ਇਹਨੂੰ ਕੀ ਕਿਹਾ? ਅਗਲੇ ਦਿਨ ਚਿੱਠੀ ਚਲੀ ਗਈ। ਮੈਂ ਉਹਨੂੰ ਪੁੱਛਿਆ ਕੀ ਗੱਲ ਹੈ? ਕਹਿੰਦੇ ਚਿੱਠੀ ਚਲੀ ਗਈ, ਰੋਟੀ ਬੰਦ ਹੋ ਗਈ। ਮੈਂ ਕਿਹਾ ਉਹਦਾ ਤੇ ਦਸਤਖਤ ਹੈ ਕਿਸੇ ਦੇ? ਕਹਿੰਦੇ ਜਿੰਦਾਬਾਦ ਭਿੰਡਰਾਂ ਵਾਲਾ ਲਿਖਿਆ ਸੀ। ਇਹ ਸਰਾਸਰ ਸ਼ਰਾਰਤ ਹੈ। ਖਾਲਸਾ ਜੀ ਟਕਸਾਲ ਦੀ ਪੱਗ ਨੂੰ ਹੱਥ ਪਾਉਣ ਦੀਆਂ ਕੋਸ਼ਿਸ਼ਾਂ, ਕਾਂਗਰਸ ਦੇ ਏਜੰਟ ਕਹਿਣਾ, ਗਦਾਰ ਕਹਿਣਾ, ਇਹ ਕੌਣ ਕਰ ਰਿਹਾ ਹੈ? ਦਫਾੜ ਪਾਉਣ ਵਾਸਤੇ ਪੰਥ ਦੇ ਵਿੱਚ ਫੁੱਟ ਪੈਦਾ ਕਰਕੇ, ਲੜਾ ਕੇ, ਜੁੰਡੋ ਜੁੰਡੀ ਕਰਾ ਕੇ ਆਪਣੀ ਕੁਰਸੀ ਨੂੰ ਕਾਇਮ ਰੱਖਣ ਦੀਆਂ ਸਾਜ਼ਿਸ਼ਾਂ ਗਵਰਨਮੈਂਟ ਵੱਲੋਂ ਜਾਰੀ ਹਨ। ਇਹਨਾਂ ਚੀਜ਼ਾਂ ਤੋਂ ਬਚਣਾ, ਅੰਮ੍ਰਿਤ ਛਕਾਉਣਾ, ਰਹਿਤ ਰਖਾਉਣੀ, ਬਾਣੀ ਪੜ੍ਹਾਉਣੀ, ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠਿਆਂ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ, ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਨਾਲ ਜੋੜਨਾ, ਧੀਆਂ ਭੈਣਾਂ ਦੀ ਲੁੱਟੀ ਇੱਜ਼ਤ, ਮਾਸੂਮਾਂ ਦਾ ਪੀਤਾ ਖੂਨ, ਸਤਿਗੁਰੂ ਦੀ ਕੀਤੀ ਬੇਅਦਬੀ, ਇਹਦਾ।
ਬਾਕੀ ਆ ਟਰਾਂਸਮੀਟਰਾਂ ਦੀ ਗੱਲ ਜਰਾ ਚੱਲੀ ਸੀ, ਕਹਿੰਦੇ ਉਹਨਾਂ ਨੇ ਅਸੂਲ ਮੰਨਿਆ। ਖਾਲਸਾ ਜੀ ਅਸੂਲ ਜ਼ਰੂਰ ਮੰਨਿਆ ਹੋਵੇਗਾ, ਪਰ ਮੈਂ ਤਾਂ ਇਹ ਨਿਸ਼ਚਾ ਕੀਤਾ ਕੋਈ ਸ਼ਰਾਰਤ ਹੈ ਤੇ ਆਪਣੇ ਨਾਲ ਧੋਖਾ। ਉਹ ਅਸੂਲ ਅਸਾਲ ਉਹਨਾਂ ਕੋਈ ਨਹੀਂ ਮੰਨਿਆ ਜੇ, ਧੋਖਾ ਤੇ ਸ਼ਰਾਰਤ ਮੰਨਿਆ ਕੀ ਆ ਜੀ? ਜਲੰਧਰ ਤੋਂ ਅਸੀਂ ਕੀਰਤਨ ਸੁਣਾ ਦਿਆਂਗੇ, ਰਿਲੇ ਕਰ ਦਿਆਂਗੇ, ਚਿੱਟੀ ਤਾਂ ਅਸੀਂ ਜਾਣੇ ਟਰਾਂਸਮੀਟਰ ਸਾਨੂੰ ਇੱਥੇ ਲਾ ਕੇ ਦਿਓ। ਹੁਣ ਕਹਿੰਦੇ ਜੀ ਸ਼ਕਤੀਸ਼ਾਲੀ ਉੱਥੇ ਜਲੰਧਰ ਲੱਗ ਜੂ, ਇੱਥੇ ਸ਼ਕਤੀਸ਼ਾਲੀ ਵਾਲੇ ਨੂੰ ਹਵਾ ਢਾ ਦੇਵੇਗੀ ਆਕਾਸ਼ ਵਿੱਚੋਂ, ਇੱਥੇ ਕਿਉਂ ਨਹੀਂ ਮੰਨਦੇ? ਅੱਜ ਪੱਚੀ ਕੁ ਦਿਨ ਹੋਇਆ ਖਬਰ ਆਈ ਸੀ, ਵੇਦਾਂ ਦੇ ਪ੍ਰਸਾਰਨ ਵਾਸਤੇ ਬੰਬਈ, ਕਲਕੱਤਾ, ਮਥੁਰਾ ਤੇ ਕਾਨਪੁਰ, ਇਹਨਾਂ ਚੌਂ ਥਾਵਾਂ ਵਿੱਚ ਟਰਾਂਸਮੀਟਰ ਲੱਗੇਗਾ ਵੇਦਾਂ ਦੇ ਪ੍ਰਸਾਰਨ ਵਾਸਤੇ, ਵੇਦਾਂ ਦੇ ਪ੍ਰਚਾਰ ਵਾਸਤੇ। ਤੇ ਜੇ ਵੇਦਾਂ ਵਾਸਤੇ ਲੱਗ ਸਕਦਾ ਤੇ ਗੁਰੂ ਕੀ ਬਾਣੀ ਵਾਸਤੇ ਕਿਉਂ ਨਹੀਂ ਲੱਗ ਸਕਦਾ ਗਾ?
ਜੇ ਇਸ ਸਥਾਨ ਨੂੰ ਪਵਿੱਤਰ ਦਰਜਾ ਕਹਿੰਦੇ ਜੀ ਦੋ ਸੌ ਗਜ, ਦੋ ਸੌ ਗਜ ਤਾਂ ਦਰਬਾਰ ਸਾਹਿਬ ਤੋਂ ਗਿਣੀਆਂ ਤੇ ਛੇ ਤੋਂ ਦਰਸ਼ਨੀ ਡਿਉਢੀ ਬਣ ਜੂ, ਪਹਿਲੇ ਪਾਸੇ ਭਾਵੇਂ ਖੇਤੀ ਤਮਾਕੂ ਦੀ ਬੀਜੀ ਜਾਣੇ ਹੈ। ਫਿਰ ਇੱਥੇ ਸਟੇਜਾਂ ਤੇ ਅਖਬਾਰਾਂ ਚੋਂ ਗੱਲਾਂ ਆਉਂਦੀਆਂ, ਉਹ ਆਪਾਂ ਬੋਲਦੇ ਆਂ। ਇਹ ਡੈਪੂਟੇਸ਼ਨ ਲੈ ਕੇ ਜਾ ਕੇ ਦਿੱਲੀ ਮਿਲਦੇ ਮਹਾਸ਼ੇ, ਜੇ ਜੀ ਇੱਥੇ ਪਵਿੱਤਰ ਦਰਜਾ ਦੇ ਦਿੱਤਾ ਅੱਗ ਲੱਗ ਜੇਗੀ। ਉਹ ਪਾਣੀ ਡੋਲਿਆ ਅੱਗ ਲੱਗਦੀ ਹੁੰਦੀ ਹੈ ਕਿ ਪੈਟਰੋਲ ਪਾਇਆ ਅੱਗ ਲੱਗਦੀ ਹੁੰਦੀ ਹੈ? ਇਹਨੂੰ ਪਵਿੱਤਰ ਦਰਜਾ ਦੇਣ ਵਾਸਤੇ ਮੁੜ ਕੇ ਦਲੀਲਾਂ ਦਿੰਦੇ ਆ, ਸਾਨੂੰ ਨਹੀਂ ਪੁੱਛਿਆ ਕਿਉਂ ਨਹੀਂ, ਸਾਨੂੰ ਹਿੰਦੂ ਵੀਰਾਂ ਨੂੰ ਪੁੱਛਣਾ ਚਾਹੀਦਾ। ਆ ਤੁਸੀਂ ਕਹੇਰਾ ਸਾਹਿਬ ਨੂੰ ਪਵਿੱਤਰ ਦਰਜਾ ਦਿੱਤਾ ਕਿ ਸਿੱਖ ਨੂੰ ਪੁੱਛਿਆ? ਮਥੁਰਾ ਨੂੰ ਪਵਿੱਤਰ ਦਰਜਾ ਦਿੱਤਾ, ਸਿੱਖ ਦੀ ਸਲਾਹ ਲਈ ਹੈ? ਆ ਵੈਸ਼ਨੋ ਦੇਵੀ ਨੂੰ ਕਹਿੰਦੇ ਗੰਢੇ ਦਾ ਮੁਸ਼ਕ ਆ ਜਾਂਦਾ, ਗੁਰੂ ਸਾਹਿਬ ਨੂੰ ਕਹਿੰਦੇ ਤਮਾਕੂ ਦਾ ਮੁਸ਼ਕ ਨਹੀਂ ਆਉਂਦਾ। ਵੈਸ਼ਨੋ ਦੇਵੀ ਦਾ ਨੱਕ ਬਹੁਤਾ ਖੁੱਲ੍ਹਾ ਹੋਣਾ ਨਾ। ਇੰਨੀ ਘਿਰਨਾ ਯੋਗ, ਇੰਨੀ ਨਫ਼ਰਤ, ਇੰਨੀ ਫਿਰਕਾ ਪ੍ਰਸਤੀ, ਇਹ ਤੋਂ ਬਚਣ ਦੀ ਲੋੜ ਹੈ। ਇਹ ਗੱਲਾਂ ਬਾਤਾਂ ਨਾਲ ਜਿੰਨੇ ਚਿਰ ਕੰਮ ਚੱਲਦਾ ਆਪਾਂ ਚਲਾਈ ਚੱਲੀਏ, ਪਰ ਆਪਣੀ ਤਿਆਰੀ ਪੂਰੀ ਕਰੋ। ਇਹ ਨਾ ਹੋਵੇ ਕਿਧਰੋਂ ਲੌਂਗੋਵਾਲ ਸਾਹਿਬ ਦਾ ਐਲਾਨ ਹੋਵੇ ਤੇ ਤੁਸੀਂ ਭਾਲਦੇ ਫਿਰੋ ਕਿਹੜੇ ਬਾਰਡਰ ਨੂੰ ਲੰਘਣਾ, ਉਦੋਂ ਕਿਸੇ ਨੇ ਨਹੀਂ ਲੰਘਣ ਦੇਣਾ। ਤਿਆਰੀ ਆਪਣੀ ਪੂਰੀ ਕਰੋ ਤੇ ਜਿੱਦੇ ਖੜਕ ਪਵੇ ਮਜ਼ਲੂਮ ਤੇ ਵਾਰ ਨਹੀਂ ਕਰਨਾ, ਬੀਬੀ ਤੇ ਵਾਰ ਨਹੀਂ ਕਰਨਾ, ਬਜ਼ੁਰਗ ਤੇ ਵਾਰ ਨਹੀਂ ਕਰਨਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਉਹਦੇ ਨਾਲ ਲਿਹਾਜ਼ ਨਹੀਂ ਕਰਨਾ। ਜਾਣ ਵਾਲੇ ਜਥੇ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਿਸੇ ਬੰਦੇ ਦੇ ਮਾਰੇ ਜਾਣ ਤੇ ਕਦੇ ਕਿਸੇ ਨੂੰ ਸਲਾਹਿਆ, ਦੁਸ਼ਟ ਦੇ ਝਟਕਾਏ ਜਾਣ ਤੋਂ ਜ਼ਰੂਰ ਸਲਾਹੁੰਦੇ ਹਾਂ। ਨੇ ਸਿੱਖਾਂ ਨੂੰ ਹੁਕਮ ਹੀ ਹੈ ਸ਼ਸਤਰ ਰੱਖਣ ਦਾ, ਇਸ ਵਾਸਤੇ ਕਹਿ ਰਹੇ ਸਿੱਖ ਸ਼ਸਤਰ ਰੱਖ ਕੇ ਕਦੇ ਬੰਦਾ ਨਹੀਂ ਮਾਰਦਾ, ਨਾ ਸਿੱਖ ਦਾ ਕਿਸੇ ਮਨੁੱਖ ਨੂੰ ਮਾਰਨ 'ਚ ਯਕੀਨ ਹੈ। ਸਿੱਖ ਹਮੇਸ਼ਾ ਹੀ ਹੱਕ ਲੈਣ 'ਚ ਯਕੀਨ ਰੱਖਦਾ, ਹਿੰਸਾ ਵਿੱਚ ਯਕੀਨ ਨਹੀਂ ਰੱਖਦਾ।
Nirankaris.
ਸਿੱਖ ਕਦੇ ਕਿਸੇ ਨੂੰ ਮਾਰਦਾ ਨਹੀਂ, ਆਪਣਾ ਹੱਕ ਲੈਂਦਾ। ਉਹਦੇ ਬਾਰੇ ਇੱਕ ਉਹਦੇ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੁੱਛੋ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ ਕਿ ਉਹਨਾਂ ਨੂੰ ਹਰ ਯੋਗ ਤਰੀਕੇ ਨਾਲ ਉਹਦੇ ਨੂੰ ਫੁੱਲਣੋਂ ਰੋਕਣਾ। ਮੋਰਚਾ ਖਤਮ ਹੋਵੇਗਾ ਜੋ ਸਿੱਖਾਂ ਦੇ ਕੋਲੋਂ ਗੁਲਾਮੀ ਲੱਥ ਜਾਏਗੀ।
If the present agitation continues, are you not frightened that it will lead to
ਕੌਮ ਇਕੱਠੀ ਹੋਈ, ਗੁਰੂ ਸਾਹਿਬ ਦੀ ਕਿਰਪਾ ਹੋਈ, ਗੁਰੂ ਦੇ ਲਾਲ ਭਾਈ ਗਜਿੰਦਰ ਸਿੰਘ ਹੋਣਾਂ ਨੇ ਰੋਸ ਮੁਜ਼ਾਹਰਾ ਕਰਨ ਵਾਸਤੇ ਜਹਾਜ਼ ਅਗਵਾ ਕਰ ਲਿਆ। ਮੈਂ ਨੌਜਵਾਨਾਂ ਨੂੰ ਇੱਕ ਬੇਨਤੀ ਕਰਾਂਗਾ, ਰਾਤ ਬਹੁਤ ਤੁਸਾਂ ਇਕੱਠ ਕੀਤਾ ਤੇ ਉੱਥੇ ਪੁੱਛਦੇ ਸੀ ਵੀ ਆਪਾਂ ਕੀ ਹੈ ਤੇ ਕੀ ਕਰਨਾ। ਸਾਰੀ ਜ਼ਿੰਮੇਵਾਰੀ ਕਰਨ ਦੀ ਗਾ ਫੈਸਲਾ ਦੇਣ ਦੀ ਤਾਂ ਪੰਥ ਦੇ ਜ਼ਿੰਮੇ ਹੈ, ਪਰ ਮੈਂ ਨਿੱਜੀ ਤੌਰ ਤੇ ਆਪਣੀ ਰਾਏ ਜ਼ਰੂਰ ਦੇਵਾਂਗਾ, ਝਿਜਕਾਂਗਾ ਨਹੀਂ। ਮੈਂ ਰਾਤੀ ਨੌਜਵਾਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਹਾਡਾ ਚਰਨਾਂ 'ਚ ਪਹਿਲਾਂ ਇਹ ਬੇਨਤੀ ਕਰਨੀ ਹੈ ਵੀ ਆਪਾਂ ਗੁਲਾਮ ਹੈ। ਜਦੋਂ ਤੱਕ ਹਰ ਸਿੱਖ ਦੇ ਪੁੱਤਰ ਦੇ ਹਿਰਦੇ ਵਿੱਚ, ਬਜ਼ੁਰਗ ਦੇ, ਮਾਤਾ ਦੇ, ਬੀਬੀਆਂ ਦੇ ਇਹ ਗੱਲ ਘਰ ਨਹੀਂ ਕਰ ਜਾਂਦੀ ਕਿ ਅਸੀਂ ਗੁਲਾਮ ਹਾਂ, ਜਿੰਨੀਆਂ ਮਰਜ਼ੀ ਟਾਹਰਾਂ ਮਾਰ ਲਈਏ, ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ, ਨਹੀਂ ਰਾਜ ਮਿਲਣਾ ਤੇ ਨਾ ਗੁਲਾਮੀ ਗਲੋਂ ਲਹਿਣੀ ਹੈ। ਗੁਲਾਮੀ ਹਮੇਸ਼ਾ ਉਦੋਂ ਗਲੋਂ ਲਹਿੰਦੀ ਹੈ ਜਦੋਂ ਮਨੁੱਖ ਮਹਿਸੂਸ ਕਰ ਲਵੇ, ਅਹਿਸਾਸ ਕਰ ਲਵੇ ਕਿ ਮੈਂ ਗੁਲਾਮੀ ਦੀ ਜ਼ਿੰਦਗੀ ਨਾਲੋਂ ਮੌਤ ਨੂੰ ਪਸੰਦ ਕਰਦਾ, ਮੈਂ ਜ਼ਿੰਦਗੀ ਰੱਖਣੀ ਚੰਗੀ ਨਹੀਂ ਸਮਝਦਾ, ਉਦੋਂ ਗੁਲਾਮੀ ਗਲੋਂ ਲਹਿੰਦੀ, ਨਹੀਂ ਤੇ ਨਹੀਂ ਲਹਿੰਦੀ। ਗੁਲਾਮ ਕਿਵੇਂ ਹਾਂ, ਇਹਦੇ ਸੰਬੰਧ ਟਾਈਮ ਥੋੜਾ ਹੀ ਲਾਵਾਂਗਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ, ਬੜੀ ਸਵੇਰ ਦੀ ਸੰਗਤ ਬੈਠੀ ਟਿਕ ਕੇ। ਗੁਲਾਮੀ ਦੀਆਂ ਮੁੱਖ ਮੁੱਖ ਨਿਸ਼ਾਨੀਆਂ ਦੱਸਾਂਗਾ, ਬਹੁਤੇ ਵਿਸਤਾਰ ਵਿੱਚ ਨਹੀਂ ਜਾਵਾਂਗਾ। ਅਖਬਾਰ ਤੁਸੀਂ ਪੜ੍ਹਦੇ ਹੋ। ਹਿੰਦੁਸਤਾਨ ਵਿੱਚ ਏਸ਼ੀਆਈ ਖੇਡਾਂ ਦਾ ਹੋਣਾ ਤੇ ਲਕੀਰ ਕੱਢ ਕੇ ਸਿੱਖ ਵਾਸਤੇ ਅੱਖਰ ਵਰਤਿਆ ਜਾਣਾ, ਚਾਹੇ ਕਛਹਿਰੇ ਵਾਲਾ, ਚਾਹੇ ਚਾਦਰੇ ਵਾਲਾ, ਚਾਹੇ ਮੋਨਾ ਘੋਨਾ, ਪਰ ਨਾਮ ਸਿੰਘ ਹੋਣਾ ਚਾਹੀਦਾ ਹੈ। ਉਹ ਹਰਿਆਣੇ ਦੀ ਲਕੀਰ ਟੱਪ ਕੇ ਹਰਿਆਣੇ ਵਿੱਚ ਦੀ ਲੰਘ ਕੇ ਦਿੱਲੀ ਨਹੀਂ ਜਾ ਸਕਦਾ। ਟੋਪੀ ਵਾਲਾ ਜਾ ਸਕਦਾ ਹਿੰਦੂ। ਅਮਰੀਕਾ ਵਿੱਚੋਂ ਸਿੱਖ ਆਵੇ, ਹਵਾਈ ਅੱਡੇ ਤੋਂ ਪਿੱਛੇ ਮੋੜਿਆ ਜਾਂਦਾ, ਪਰ ਹਿੰਦੂ ਉਸੇ ਜਹਾਜ਼ ਵਿੱਚ ਆਵੇ ਤੇ ਦਿੱਲੀ ਪਹੁੰਚ ਸਕਦਾ ਹੈ। ਇਹ ਗੁਲਾਮੀ ਦੀ ਨਿਸ਼ਾਨੀ ਹੈ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ, ਜਿਵੇਂ ਬਲਵੀਰ ਜੀ ਕਹਿ ਕੇ ਗਏ ਨਾ, ਮੁਕੱਦਮੇ ਬਣੇ ਆ, ਅਜੇ ਹੋਰ ਬਣਨੇ ਆ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇਹ ਗੱਲ ਕਹਿ ਦੇਵੇ ਕਿ ਮੈਂ ਅਕਾਲੀਆਂ ਨੂੰ ਕਹਿਣਾ ਚਾਹੁੰਦੀ ਹਾਂ ਜਾਂ ਸਿੱਖਾਂ ਨੂੰ ਕਹਿਣਾ ਚਾਹੁੰਦੀ ਹਾਂ, ਪੰਜਾਬ ਵਾਲਿਆਂ ਨੂੰ, ਤੁਸੀਂ ਮੋਰਚਾ ਲਾਇਆ, ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਮੰਗਦੇ ਹੋ, ਬਾਹਰਲੇ ਸਿੱਖਾਂ ਬਾਰੇ ਸੋਚ ਲਿਓ ਕੀ ਬਣੂ। ਕੋਈ ਮੁਕੱਦਮਾ ਦਰਜ ਨਹੀਂ, ਕਿਉਂਕਿ ਪੰਡਤਾਂ ਦੇ ਘਰੇ ਜੰਮੀ ਹੈ। ਪਰ ਜੇ ਐਸੇ ਸਟੇਜ ਤੋਂ ਭਿੰਡਰਾਂ ਵਾਲਾ ਇਹ ਗੱਲ ਕਹਿ ਦੇਵੇ ਜਾਂ ਸਮੁੰਦਰੀ ਹਾਲ ਵਿੱਚ ਮੀਟਿੰਗ ਵਿੱਚ ਕਿ ਬੀਬੀ ਇੰਦਰਾ ਦੇ ਰਾਜ ਦੇ ਹਕੂਮਤ ਦੇ ਨਸ਼ੇ ਵਿੱਚ ਆ ਕੇ ਤੇਰੇ ਮਨ 'ਚ ਇੰਨਾ ਹੰਕਾਰ ਹੈ ਕਿ ਤੂੰ ਸਿੱਖਾਂ ਨੂੰ ਚੇਤਾਵਨੀ ਦੇਣਾ ਚਾਹੁੰਦੀ ਹੈ ਵੀ ਸੋਚ ਲਿਓ ਬਾਹਰਲਾਂ ਬਾਰੇ ਕੀ ਬਣੂ, ਤੇ ਤੈਨੂੰ ਵੀ ਚੇਤਾ ਰੱਖਣਾ ਚਾਹੀਦਾ ਸਾਨੂੰ ਵੀਹ ਵੀਹ ਹਿੰਦੂ ਆਉਂਦੇ, ਇਹ ਤੋਂ ਵੱਧ ਨਹੀਂ। ਸਿੰਘੋ, ਜਕਾਰਾ ਨਹੀਂ ਛੱਡਣਾ। ਮੈਂ ਮੈਂ ਜਕਾਰੇ ਵਾਲੇ ਸੱਜਣਾਂ ਨੂੰ ਬੇਨਤੀ ਕਰਾਂਗਾ, ਇਹਦੇ 'ਚ ਮਿਲਦਾ ਕੀ ਹੈ? ਜਕਾਰੇ ਮਗਰੋਂ ਛੱਡ ਦੇ, ਉੱਠਾਂਗੇ, ਪਹਿਲਾਂ ਸੁਣ ਲਓ ਸਾਰੀ। ਹਾਂ, ਗੁਲਾਮ ਛੱਡੀ ਜਾਂਦੇ ਜਕਾਰੇ, ਪਹਿਲਾਂ ਆਜ਼ਾਦ ਹੋਵੋ। ਇਹ ਰਸ ਦੇ ਵਿੱਚ ਫਰਕ ਨਾ ਪਾਓ, ਸੁਣਨ ਦੀ ਕੋਸ਼ਿਸ਼ ਕਰੋ ਵੀ ਗੁਲਾਮ ਕਿਵੇਂ ਹੈ। ਮੈਂ ਕੱਲੀਆਂ ਗੁੱਸੇ ਵਿੱਚ ਆ ਕੇ ਗੱਲਾਂ ਨਹੀਂ ਕੀਤੀਆਂ, ਮੇਰੇ ਤੇ ਦੋਸ਼ ਵੀ ਲੱਗੇ ਇਹਨਾਂ ਗੱਲਾਂ ਦੇ, ਗਰਮ ਬੋਲਦਾ, ਦੇਸ਼ ਪੁਆੜਾ ਪਾਉਣਾ ਚਾਹੁੰਦਾ, ਨੌ ਮਾਸ ਦਾ ਰਿਸ਼ਤਾ ਤੋੜਨਾ ਚਾਹੁੰਦਾ, ਪਰ ਮੈਂ ਤੁਹਾਡੇ ਕੋਲੋਂ ਅੱਜ ਪੁੱਛਣਾ ਵੀ ਆਪਣਾ ਰਿਸ਼ਤਾ ਕੀ ਹੈ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਦੇਸ਼ ਦੀ ਮੇਰੇ ਨਾਲੋਂ ਜ਼ਿਆਦਾ ਕਿ ਘੱਟ ਹੈ? ਮੈਂ ਇੱਕ ਮਾਮੂਲੀ ਸਿੱਖਾਂ ਦਾ ਸੇਵਾਦਾਰ ਹਾਂ, ਉਹ ਤੁਹਾਡੀਆਂ ਵੋਟਾਂ ਲੈ ਕੇ ਬਣੀ, ਮੈਂ ਤੁਹਾਡੀ ਕਿਸੇ ਦੀ ਵੋਟ ਲੈ ਕੇ ਸੰਤ ਨਹੀਂ ਬਣਿਆ। ਮੈਂ ਉਸ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਦਾ ਸਦਕਾ, ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਦੀ ਮਿਹਰ ਦਾ ਸਦਕਾ, ਉਹਨਾਂ ਦਾ ਸਦਕਾ ਇਸ ਸਟੇਜ ਤੇ ਆਇਆ ਮੈਂ। ਉਹ ਹਿੰਦੁਸਤਾਨ ਦੀ ਜਨਤਾ ਦੀਆਂ ਵੋਟਾਂ ਲੈ ਕੇ ਬਣੀ, ਤੇ ਜੇ ਉਹ ਕਹਿੰਦੀ ਆ ਪੱਗ ਤੇ ਚੁੰਨੀ ਵਾਲੀਆਂ ਸਿੱਖਾਂ ਦੀਆਂ ਕੌਰ ਨਾਂ ਵਾਲੀਆਂ ਬੀਬੀਆਂ, ਇਹਨਾਂ ਬਾਰੇ ਪ੍ਰਧਾਨ ਤੇ ਲੀਡਰ ਸੋਚ ਲੈਣ, ਤੇ ਆਪਾਂ ਖੁਸਰੇ ਤਾਂ ਹਾਨੀ ਵੀ ਉੱਤਰ ਨਹੀਂ ਦੇਣਾ।
ਦੁਨੀਆ ਦੇ ਕਿਸੇ ਰਹਿਬਰ ਨੂੰ ਕਿਸੇ ਕਿਤਾਬ ਵਿੱਚ, ਕਿਸੇ ਹਿਸਟਰੀ ਵਿੱਚ, ਕਿਸੇ ਲਿਖਤ ਵਿੱਚ, ਪੜ੍ਹੇ ਲਿਖੇ ਫਿਲਾਸਫਰ ਸੱਜਣ, ਪਰ ਕਿਸੇ ਰਹਿਬਰ ਦੇ ਨਾਂ ਨਾਲ ਮੈਨੂੰ ਮਰਦ ਅੱਖਰ ਵਿਖਾ ਦਿਓ ਕਿੱਥੇ ਲਿਖਿਆ। ਮਰਦ ਲਿਖਿਆ ਤੇ ਇੱਕੋ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਰੇ ਲਿਖਿਆ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਜਿਹੜਾ ਮੁੰਡਾ ਪਿਓ ਵਰਗਾ ਨਾ ਹੋਵੇ ਉਹਨੂੰ ਭਲਾ ਕਹੀਦਾ ਕੀ ਹੈ, ਉਹ ਤੁਸੀਂ ਮਗਰੋਂ ਹਿਸਾਬ ਕਿਤਾਬ ਕਰ ਲਿਓ। ਜਿਹੜਾ ਮੁੰਡਾ ਬਾਪੂ ਆਪਦੇ ਨਾਲ ਨਾ ਰਲੇ, ਲੋਕੀ ਸ਼ੱਕ ਕਰਦੇ ਆ। ਪਿਤਾ ਹੋਵੇ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨੂੰ ਟੁੰਬਿਆ ਜਾਵੇ, ਤਰਕਾਂ ਮਾਰੀਆਂ ਜਾਣ, ਨਫ਼ਰਤ ਦੇ ਬਚਨ ਕਹੇ ਜਾਣ, ਤੁਸੀਂ ਸਾਡੇ ਚੋਂ ਜੰਮੇ ਆ, ਸਾਡੇ ਚੋਂ ਜੰਮੇ ਆ, ਬਾਹਮਣ ਹੋ। ਤੇ ਆਪਣਾ ਪਿਤਾ ਵੰਗਾਰ ਕੇ ਕਹਿੰਦਾ ਗਲਤ ਗੱਲ ਨਾ ਕਰ ਬਾਹਮਣ, ਛਤਰੀ ਕੋ ਪੂਤ ਹੋ ਬ੍ਰਾਹਮਣ ਕੋ ਨਾਹੀ। ਉਹ ਵੀ ਕੇਸਾਧਾਰੀ ਹਿੰਦੂ ਮੱਲੋ ਮੱਲੀ ਬਣਾਉਣਾ ਚਾਹੁੰਦਾ ਦਸਵੇਂ ਪਾਤਸ਼ਾਹ ਨੂੰ। ਮਹਾਰਾਜ ਕਹਿੰਦੇ ਬਿਲਕੁਲ ਇਹ ਗੱਲ ਨਹੀਂ ਹੋਵੇਗੀ। ਜੇ ਤਾਂ ਮੈਂ ਕਹਿ ਜਾਂ ਵੀਹ ਵੀਹ ਦੀ ਗਿਣਤੀ ਆ ਸਾਨੂੰ, ਤੇ ਮੁਕੱਦਮਾ ਪੰਜ ਸੌ ਪੰਜ ਸੌ ਤੇ ਛੇ ਧਾਰਾ ਅਧੀਨ ਦਰਜ ਹੁੰਦਾ ਹੈ, ਉਹਦੇ ਤੇ ਨਹੀਂ, ਕਿਉਂਕਿ ਪੰਡਤਾਂ ਦੇ ਘਰੇ ਜੰਮੀ ਹੈ। ਜੇ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਕਹਿ ਦੇਵੇ ਕਿ ਕੱਢ ਲਓ ਅੱਠਾਂ ਦਿਨਾਂ ਦੇ ਵਿੱਚ ਵਿੱਚ ਭਿੰਡਰਾਂਵਾਲੇ ਨੂੰ ਗੁਰੂ ਨਾਨਕ ਨਿਵਾਸ ਵਿੱਚੋਂ, ਬਾਹਮਣ ਦੇ ਘਰੇ ਜੰਮਿਆ ਤੇ ਮੁਕੱਦਮਾ ਕੋਈ ਦਰਜ ਨਹੀਂ, ਤੇ ਭਿੰਡਰਾਂ ਵਾਲਾ ਇੱਥੋਂ ਸਟੇਜ ਤੋਂ ਤੇ ਜਾਂ ਕੋਈ ਲੀਡਰ ਕਹਿ ਦੇਵੇ ਤੈਨੂੰ ਚਬਾਵਾਂਗੇ ਲੋਹੇ ਦੇ ਚਣੇ, ਵੰਗਾਂ ਨਹੀਂ ਪਾਈਆਂ, ਆਜੀ ਤਿਆਰ ਹੋ ਕੇ, ਤੇ ਮੁਕੱਦਮਾ ਦਰਜ ਹੈ। ਜੇ ਭੱਟਾਚਾਰੀਆ ਹਿੰਦੂਆਂ ਦੇ ਘਰੇ ਜੰਮਿਆ, ਅਦਾਲਤ ਨਿਆਂ ਕਰ ਰਹੀ ਹੈ ਲੁਧਿਆਣੇ, ਮੁਕੱਦਮਾ ਚੱਲ ਰਿਹਾ ਹੈ, ਤੇ ਭੱਟਾਚਾਰੀਆ ਪਾਰਲੀਮੈਂਟ ਵਿੱਚ ਬਿਆਨ ਦੇ ਰਿਹਾ ਹੈ ਕਿ ਨਛੱਤਰ ਸਿੰਘ ਨੂੰ ਫਾਂਸੀ ਲੱਗਣੀ ਚਾਹੀਦੀ ਸੀ, ਉਹਦੇ ਤੇ ਮੁਕੱਦਮਾ ਕੋਈ ਦਰਜ ਨਹੀਂ। ਜੇ ਸਵਾਮੀ ਦਿੱਤੀਆਵੇਸ਼ ਹਰਿਆਣੇ ਦੇ ਰਹਿਣ ਵਾਲਾ ਹਿੰਦੂ, ਉਹ ਕਹਿ ਦੇਵੇ ਚੁੱਕੋ ਕਛਹਿਰਾ ਪਰਨਾ ਤੇ ਨਿਕਲ ਜਾਓ ਸਿਖੜੇ ਸਾਰੇ ਇੱਥੋਂ, ਤੁਹਾਡਾ ਕੋਈ ਕੰਮ ਨਹੀਂ, ਕੋਈ ਮੁਕੱਦਮਾ ਦਰਜ ਨਹੀਂ। ਜੇ ਪੰਜਾਬ ਦਾ ਵਿੱਤ ਮੰਤਰੀ ਕੇਵਲ ਕ੍ਰਿਸ਼ਨ ਬਾਹਮਣਾਂ ਦੇ ਘਰੇ ਜੰਮਿਆ, ਉਹ ਕਹਿ ਦੇਵੇ।